ਅੱਜ ਲੱਗੇ ਆ ਜੀ ਦੋਨੋਂ ਜਣੀਆਂ, ਸੋਫਾ ਸੂਫਾ ਬਾਹਰ ਕੱਢ ਦਿੱਤਾ ਆ, ਕਮਰੇ ਦੀ ਕਰਨ ਲੱਗੇ ਸਫਾਈ। ਟਾਈਮ ਹੋ ਚੱਲਾ ਜੀ 12। ਸਫਾਈ।
ਸਫਾਈਆਂ ਕਰਕੇ ਕੱਪੜੇ ਧੋ ਕੇ ਹੁਣ ਵਿਹਲੇ ਹੋਏ ਆ।
ਹਾਂ, ਤੇ ਲਓ ਜੀ।
ਸਮਾਨ ਤਿਆਰ ਕਰ ਲਿਆ ਹੈ, ਚਾਂਪ ਫਰਾਈ ਕਰਦੇ, ਜਦ ਤੱਕ ਪਹਿਲਾਂ ਤੜਕਾ ਲਾ ਲੈਂਦੇ ਆ। ਹਾਂ। ਬਟਰ ਮਸਾਲਾ ਚਾਂਪ। ਬਟਰ ਮਸਾਲਾ। ਆਹ ਹੋ ਜਵੇ ਤੇ ਇਹਦੇ ਵਿੱਚ ਬਟਰ ਪਾਵਾਂਗੇ ਥੋੜਾ। ਇੱਧਰ ਦਾ ਸਮਾਨ ਤਿਆਰ ਕਰ ਲਿਆ ਹੈ, ਕਾਜੂ, ਟਮਾਟਰ।
ਹਲੇ ਤਾਂ ਗਾੜ੍ਹੀ ਹੋਣੀ, ਹਲੇ ਤਾਂ ਵਿੱਚ ਉਹ ਪੈਣੇ ਆ ਚਾਪ ਜਿਹੜੇ।
ਉਹ ਮੈਰੀਨੇਟ ਕਰਕੇ ਰੱਖੀ ਹੋਈ ਆ, ਫਿਰ ਬਾਅਦ ਚ ਪਾਉਣੇ ਆ ਉਹ ਵਿੱਚ। ਹਾਂਜੀ, ਆ ਗਿਆ ਮੇਰਾ ਮੁੰਡਾ, ਆ ਗਏ ਜੀ।
ਹੋਰ ਆ ਗਏ, ਸੱਪ ਆ ਗਿਆ।
ਸਕੂਲ ਹੈ।
ਹਾਂ, ਸੜਕ ਤੇ ਐਡਾ ਕੁ ਸੀਗਾ, ਐਡਾ ਕੁ ਸੀਗਾ ਛੋਟਾ ਬੱਚਾ ਜਿਹਾ। ਉਹ ਹੈਗਾ ਵੀ
ਖੇਤਾਂ ਚੋਂ ਨਿਕਲਿਆ ਉਹਨੇ ਝੋਨਿਆਂ ਝੂਨਿਆਂ ਦੇ ਵਿੱਚ। ਆਹ ਦੇਖੋ ਜੀ, ਅਸੀਂ ਐਦਾਂ ਸਾਬਤ ਮੰਗਵਾਇਆ ਸੀ, ਐਦਾਂ ਸਾਬਤ।
ਡਿਨਰ ਰਾਤ ਨੂੰ ਕਰਨਾ ਸਾਰਿਆਂ ਨੇ ਤੇ ਸਾਰੇ ਇਕੱਠੇ ਆਉਣਗੇ ਤੇ ਫੇਰ ਹੀ ਹੋਊਗਾ। ਬਣਾਓ ਰੋਟੀ ਪਾਣੀ ਤੇ ਫੇਰ ਆਪਾਂ ਖਾਂਦੇ ਆ ਜੀ। ਇਹ ਤੰਦੂਰੀ ਰੋਟੀਆਂ ਬਣ ਰਹੀਆਂ ਜੀ। ਲਿਆਓ ਜੀ, ਇੱਧਰ ਦਿਖਾਈਏ ਕਿੱਥੇ। ਬਾਕੀ ਸਾਰੇ ਜਿੱਥੇ ਮਰਜ਼ੀ ਜਾਣ, ਖਾਣੀ ਖਾਣ, ਨਹੀਂ ਖਾਣੀ ਨਾ ਖਾਣ।
ਡਰਾਮੇ ਕਰੀ ਜਾਂਦੇ, ਕਹਿੰਦੇ ਅਸੀਂ ਆਏ ਆਏ ਹੈ ਨਹੀਂ। ਲਓ ਜੀ, ਹੁਣ ਆਪਣਾ ਰਿਵਿਊ ਦਿਓ। ਢਾਬੇ ਫੇਲ ਖੋਲੀਏ ਢਾਬਾ।
ਉਹੀ ਘੁੰਮਦੇ ਫਿਰਦੇ ਆ ਡਗੜ ਦਗੜ ਦਗੜ।
ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ
ਨਵੇਂ ਵਲੌਗ 'ਚ। ਜੀ ਲਓ ਜੀ, ਇੱਧਰ ਟਾਈਮ ਹੋ ਗਿਆ ਜੀ 9:15 ਦਾ ਤੇ ਆਪਾਂ ਕਰਦੇ ਆ ਜੀ ਨਵੇਂ ਅੱਜ ਵਲੌਗ ਦੀ ਸ਼ੁਰੂਆਤ। ਹਾਂਜੀ, ਕਰੋ ਜੀ।
ਸਫਾਈ ਕਰਨੀ, ਇੱਕ ਰੂਮ ਝਾੜ ਲੈਂਦੇ ਆ ਸਾਰਾ।
ਹਾਂ, ਚਲੋ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ।
ਲਓ ਜੀ, ਅੱਜ ਲੱਗੇ ਆ ਜੀ ਦੋਨੋਂ ਜਣੀਆਂ ਕਰਨ।
ਇੱਕ ਕਮਰਾ ਸਾਫ਼ ਕਰ ਲੈਣਾ ਕੱਲ ਨੂੰ ਕਰ ਲੈਣਾ ਆ।
ਸਾਰਾ। ਸੋਫਾ ਸੂਫਾ ਬਾਹਰ ਕੱਢ ਦਿੱਤਾ ਆ ਤੇ ਕਮਰੇ ਦੀ ਕਰਨ ਲੱਗੇ ਸਫਾਈ। ਪੱਖਾ ਸਾਫ਼ ਕਰਨਾ ਜੀ, ਪੱਖਾ ਮੈਂ ਸਾਫ਼ ਕਰਤਾ ਆ, ਮੇਰਾ ਕੰਮ ਖਤਮ ਹੋ ਗਿਆ।
ਟੈਲਾਂ ਸਾਫ਼ ਕਰ ਲੈਣੀਆਂ ਆ।
ਲਓ ਹੀ ਗਿਆ, ਮੇਰਾ ਕੰਮ ਖਤਮ ਹੋ ਗਿਆ ਤੇ ਮੈਂ ਚੱਲਾਂ ਹੁਣ ਨਹਾਉਣ ਤੇ ਤੁਸੀਂ ਹੁਣ
ਇਹਦਾ ਸ਼ੀਸ਼ਾ ਚੱਕਿਆ, ਕਿੰਨੇ ਸੋਹਣਾ ਦੇਖਿਆ।
ਆਹੋ।
ਸਾਫ਼ ਪਿਆ ਹੈ ਪੂਰਾ।
ਸਾਫ਼ ਆ ਸਾਰਾ ਅੰਦਰੋਂ।
ਜੀ ਮਿੱਟੀ ਕਿੱਥੋਂ ਪੈਣੀ ਹੈ?
ਸ਼ੀਸ਼ਾ ਵੀ ਸਾਫ਼ ਕਰਨ ਵਾਲਾ, ਉਹ ਸ਼ੀਸ਼ਾ ਮੈਂ ਉਹ ਕਾਲਿਨ ਲਿਆਉਂਗਾ, ਉਹਦੇ ਨਾਲ ਸਾਫ਼ ਕਰਾਂਗੇ ਫੇਰ ਲਿਆ ਕੇ, ਹੈਂ। ਤੇ ਤੁਸੀਂ ਹੁਣ ਕਰੋ।
ਕਰਨੀ ਆ, ਸੋਫਿਆਂ ਦੇ ਜਿਹੜੇ ਕਵਰ ਵਾ ਨਾ, ਇਹ ਧੋਣ ਨੂੰ ਸਿੱਟ ਦੇਣੇ ਪਹਿਲਾਂ, ਜਾਲੇ ਜੁਲੇ ਲਾਹ ਲਈਏ।
ਹੋਰ, ਹੋਰ।
ਬਾਅਦ ਚ ਧੋਣ ਨੂੰ ਸਿੱਟ ਦਿੰਦੇ ਆ।
ਤੇ ਤੁਸੀਂ ਕਰ ਲਓ ਹੁਣ ਇਸ ਕਮਰੇ ਦੀ ਸਫਾਈ, ਫੇਰ ਕੱਲ ਨੂੰ ਕਰਾਂਗੇ ਦੂਜੇ ਦੀ। ਇੱਕ ਇੱਕ ਕਰਕੇ ਆਪਾਂ ਕਰਾਂਗੇ ਥੋੜਾ, ਹਾਂ, ਥੋੜਾ ਥੋੜਾ ਕਰਕੇ ਕਰਾਂਗੇ। ਤੇ ਲਓ ਜੀ, ਇੱਧਰ ਸਾਰਾ ਹੁਣ ਇਹ ਕਰਦੇ ਸਫਾਈ ਤੇ ਅਸੀਂ ਚੱਲੇ ਨਹਾਉਣ, ਕਿਉਂਕਿ ਸਾਡਾ ਕੰਮ ਮੁੱਕ ਗਿਆ, ਹੁਣ ਇਹਨਾਂ ਦੋਨਾਂ ਦਾ ਰਹਿ ਗਿਆ। ਤੇ ਚਲੋ ਬਣੇ ਰਹੀਓ ਵਲੌਗ ਨਾਲ। ਵਾਸੀਆਂ ਦੇ ਕਿੱਦਾਂ ਮਾਰਨ ਡਈ ਆ, ਮੈਂ ਕਿਹਾ ਵਾਸੀਆਂ ਦੇ ਕਿੱਦਾਂ ਮਾਰਨ ਡਈ ਆ ਮੂੰਹ ਪਰੇ ਨੂੰ ਕਰਕੇ। ਹਾਂ, ਚਲੋ ਬਣੇ ਰਹੀਓ ਵਲੌਗ ਨਾਲ ਜੀ, ਕਰੋ ਸਫਾਈਆਂ ਤੁਸੀਂ, ਹੈਂ। ਓਕੇ ਜੀ। ਓ ਜੀ, ਤੇ ਟਾਈਮ ਹੋ ਚੱਲਾ ਜੀ 12। ਅੱਜ ਫੋਨ ਬੜਾ ਲੇਟ ਆਇਆ, ਰੋਟੀ ਪਾਣੀ ਮਾਰਨਿੰਗ ਦੀ ਜੀ 12 ਵਜ ਚੱਲੇ ਆ ਖਾਂਦੇ ਖਾਂਦੇ ਹੀ।
ਗੱਲ ਹੋਈ, ਮੈਂ ਦੱਸਦੀ ਆ ਤੁਹਾਨੂੰ।
ਤੇ ਸਫਾਈ।
ਸਫਾਈਆਂ ਕਰਕੇ ਕੱਪੜੇ ਧੋ ਕੇ ਹੁਣ ਵਿਹਲੇ ਹੋਏ ਆ।
ਹਾਂ, ਤੇ ਲਓ ਜੀ, ਇੱਧਰਲੇ ਰੂਮ ਦੀ ਹੋ ਗਈ ਆ ਸਾਰੀ ਸਫਾਈ, ਝਾੜ ਝੜਈਆ ਸਾਰਾ ਕਰਤਾ ਇਹਨਾਂ ਨੇ ਔਰ ਨੀਟ ਐਂਡ ਕਲੀਨ। ਤੇ ਉਹਦੇ ਕਰਕੇ ਹੀ ਅੱਜ ਥੋੜਾ ਜਿਹਾ ਲੇਟ ਹੋ ਗਏ। ਤੇ ਮੈਂ ਤਾਂ ਟਾਈਮ ਦੇਖਿਆ, ਮੈਂ ਕਿਹਾ 12 ਵਜ ਚੱਲੇ।
ਮੰਮੀ, ਟਾਈਮ ਕਿੰਨਾ ਹੀ ਲੱਗ ਜਾਂਦਾ ਸਫਾਈਆਂ ਨੂੰ, ਹਨਾ ਮੰਮੀ?
ਪਤਾ ਕਿ ਹੁਣ ਤੁਸੀਂ ਦੇਖੋ, ਆਪਾਂ ਪਲਕ ਨੂੰ ਛੱਡ ਕੇ ਆ ਕੇ ਪਾਣੀ ਬੂਟੇ ਨੂੰ ਉਦੋਂ ਹੀ ਲੱਗ ਗਏ ਸਫਾਈਆਂ ਕਰਨ।
ਆ ਸਫਾਈਆਂ ਉਹਦੇ ਲਾਪੇ ਕਰਨ, ਹਾਂ।
ਫੇਰ ਵੀ ਤੁਸੀਂ ਦੇਖ ਲਓ, ਅਸੀਂ ਇੱਕ ਮਿੰਟ ਨਹੀਂ ਬੈਠੀਆਂ ਹੈਗੀਆਂ ਦੋਨੋਂ ਜਣੀਆਂ।
ਹਾਂ, ਲੱਗ ਜਾਂਦਾ ਇੱਕ ਕਮਰੇ ਨੂੰ ਕਿਹੜਾ।
ਘੰਟੇ ਡੇਢ ਘੰਟੇ ਤੋਂ ਜ਼ਿਆਦਾ ਲੱਗ ਜਾਂਦਾ।
ਹੁਣ ਕੱਲ ਨੂੰ ਕਰਾਂਗੇ ਆਪਣੇ ਵਾਲਾ ਰੂਮ, ਕਿਉਂਕਿ ਇਹ ਥੋੜਾ ਜਿਹਾ ਟਾਈਮ ਇਹ ਮੈਨੂੰ ਨਾਲ ਰਹਿਣਾ ਪੈਣਾ, ਕਿਉਂਕਿ ਬੈੱਡ ਬੁੱਡ ਖਿੱਚਣਾ ਪੈਣਾ।
ਹਾਂ, ਇਹ ਕਮਰਾ ਸਾਫ਼ ਕਰਨਾ ਹੈ, ਤੁਸੀਂ ਨਾਲ ਕਰਾਈਓ। ਇਹ ਪਤਾ ਕੀ ਕਰੋ, ਇੱਕ ਦੋ ਪਾਸੇ ਦੀਆਂ ਟਾਈਲਾਂ ਅਸੀਂ, ਤੁਸੀਂ ਨਾਲ ਸਾਡੀ ਹੈਲਪ ਕਰਾ ਦਿਓ, ਫਿਰ ਛੇਤੀ ਨਿਬੜ ਜਾਊਗਾ ਸਾਡਾ ਕੰਮ।
ਕਰਾ ਦਾਂ, ਕਰਾ ਦਾਂ, ਕਰਾ ਦਾਂ, ਕੋਈ ਨਹੀਂ,
ਫਿਰ ਬਰਾਂਡੇ ਜਿੱਦਣ ਕਰਨਾ, ਬਰਾਂਡੇ ਤਾਂ ਸਾਨੂੰ ਸਾਡੇ ਨਾਲ ਕਰਾਉਣਾ, ਬਰਾਂਡਾ ਵੱਡਾ, ਸਾਨੂੰ ਤਾਂ ਅੱਧੀ ਦਿਹਾੜੀ ਲੱਗ ਜਾਣੀ।
ਕੋਈ ਗੱਲ ਨਹੀਂ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਹੀ ਨਹੀਂ, ਕਰਾ ਦਾਂਗੇ। ਤੇ ਚਲੋ ਉਹ ਤਾਂ ਚਲੋ ਉਹ ਤਾਂ ਉਹ ਤਕਰੀਬਨ ਹੁੰਦਾ ਹੀ ਰਹਿੰਦਾ ਆ, ਬੈੱਡ ਮੈਂ ਖਿੱਚ ਦੂੰਗਾ ਹੀ ਨਹੀਂ।
ਫਿਰ ਮੰਮੀ ਵਾਲਾ ਕਮਰਾ ਤਾਂ ਅਸੀਂ ਆਪੇ ਕਰ ਲੈਣਾ, ਉਧਰ ਪਰ ਬੈੱਡ ਖਿੱਚਣਾ ਪੈਣਾ ਤੁਹਾਨੂੰ ਬੈੱਡ ਦੇ ਪਿੱਛੇ ਹਨਾ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ। ਹੁਣ ਮਾਰਨਿੰਗ ਦਾ ਨਾਸ਼ਤਾ ਵਾਸ਼ਤਾ ਕਰਕੇ ਫਿਰ ਮਿਲਦੇ ਆ ਜੀ ਤੇ ਦੇਖਦੇ ਆ ਜੀ ਫਿਰ ਬਾਕੀ ਦੇ ਪ੍ਰੋਗਰਾਮ ਕੀ ਹੁੰਦਾ।
ਹੋਰ
ਅੱਜ ਡਿਨਰ ਪਾਰਟੀ ਵੀ ਕਰਨੀ ਹੋਣੀ ਆ।
ਨਿਆਣਿਆਂ ਨੂੰ ਆਹੋ ਕਰਾ ਲਓ
ਲਓ ਜੀ, ਅੱਜ ਸਾਡੇ ਘਰ ਡਿਨਰ ਪਾਰਟੀ ਆ। ਹਰਮਨ ਦੇ ਜਿੰਨੇ ਯਾਰ ਦੋਸਤ ਹੈਗੇ ਆ, ਜਿਹੜੇ ਜਿਹੜੇ ਹੁਣ ਹੈਗੇ, ਉਹਨਾਂ ਸਾਰਿਆਂ ਨੂੰ ਇਨਵਾਈਟ ਕਰ ਦੇਣਾ ਆ ਵੀ ਉਹਨਾਂ ਨੂੰ ਕਹਿ ਹੀ ਦਿੱਤਾ ਕੱਲ ਜਿਹੜੇ ਜਿਹੜੇ ਆਏ ਘਰੇ ਹਨਾ, ਵੀ ਅੱਜ ਰਾਤ ਨੂੰ ਉਹਨਾਂ ਨੂੰ ਡਿਨਰ ਕਰਾਉਣਾ ਆ।
ਸਾਰਿਆਂ ਨੂੰ ਪਾ। ਮੰਮੀ ਕੱਪ ਲੈ ਲੈ। ਹੋਰ ਕੀ
ਮਨਪ੍ਰੀਤ ਕਹਿੰਦੀ ਸਾਰਿਆਂ ਨੂੰ ਕਰਾ ਦੇਣਾ ਇੱਕ ਵਾਰੀ ਡਿਨਰ,
ਕਹਿੰਦਾ ਬੱਲੀ, ਕਹਿੰਦਾ ਇਹ ਖਾ ਲਓ ਰੂੰਗੀ ਰੂੰਗੀ ਅੱਜ ਕੱਲ ਨਾ, ਕਹਿੰਦਾ ਮਾਤਾ ਜੀ ਨੇ ਨਾ ਕੱਲ ਨੂੰ ਪਾਰਟੀ ਦੇਣੀ ਹੈ ਕਹਿੰਦਾ।
ਕੋਈ ਸਪੈਸ਼ਲ ਚੀਜ਼ ਹੀ ਬਣਾ ਕੇ ਖਵਾਉਗੇ। ਤੇ ਆਪਾਂ ਬਣਾਉਣਾ ਅੱਜ ਚਾਂਪ ਹਨਾ,
ਹੈ ਹਾਂ ਤੇ
ਨਾ ਨਾ, ਡਿਨਰ ਡਿਨਰ ਡਿਨਰ। ਤੇ ਤੂੰ ਆ ਥੋੜੀ ਤਿਆਰੀ ਖਿੱਚ ਕੇ ਰੱਖੀ ਤੂੰ ਵੀ ਆਪਣੀ, ਡਿਸਪੋਜ਼ੇਬਲ ਨਹੀਂ ਹੋਣੇ ਹੈਗੇ
ਨਹੀਂ, ਲੰਚ ਕੀ ਕਹਿੰਦਾ, ਲੰਚ ਤਾਂ ਅਸੀਂ ਆਪ ਹੁਣ ਕੀਤਾ ਹੈ।
ਆ। ਨਹੀਂ ਨਹੀਂ, ਮੈਂ ਕਿਹਾ ਤੂੰ ਆਪਣੀ ਤਿਆਰੀ ਖਿੱਚ ਕੇ ਰੱਖੀ ਥੋੜੀ ਜੀ।
ਕੌਣ ਆ ਮੰਮੀ?
ਮੰਗਣ ਵਾਲੇ ਆਟਾ ਦੇ ਦਿਓ, ਇਹ ਕੱਪੜਾ ਦੇ ਦਿਓ, ਲੈ ਜਾ ਆਟਾ ਲੈ ਜਾ ਕੋਲ।
ਸਵੇਰੇ ਸਵੇਰੇ ਆਟਾ ਦੇ ਦਿਓ, ਹੋਰ ਕੀ ਆ।
ਯਾਰ ਸਵੇਰੇ ਸਵੇਰੇ।
ਚਲੋ ਜੀ, ਬਣੇ ਰਹੀਓ ਬਲੌਗ ਨਾਲ ਜੀ। ਨਾਸ਼ਤਾ ਕਰਕੇ ਮਿਲਦੇ ਆ ਜੀ, ਫਿਰ ਦੇਖਦੇ ਆ ਅੱਜ ਦਾ ਪ੍ਰੋਗਰਾਮ ਕੀ ਬਣਾਉਂਦੇ ਆ ਤੇ ਕਰਦੇ ਆ ਜੀ ਡਿਨਰ ਪਾਰਟੀ ਸ਼ਾਮ ਨੂੰ।
ਇੱਧਰ ਟਾਈਮ ਵੱਜ ਗਿਆ ਦੁਪਹਿਰ ਦੇ 1:30 ਤੇ ਇੱਧਰ ਹੋ ਰਹੀ ਆ ਹੁਣ ਸਬਜ਼ੀ ਦੀ ਤਿਆਰੀ। ਹਾਂਜੀ।
ਹੋਰ ਕੀ, ਹੁਣ ਇੱਧਰ ਸਮਾਨ ਤਿਆਰ ਕਰ ਲਿਆ ਹੈ, ਚਾਂਪ ਫਰਾਈ ਕਰਦੇ ਜਦ ਤੱਕ ਪਹਿਲਾਂ ਤੜਕਾ ਲਾ ਲੈਂਦੇ ਆ।
ਹਾਂ, ਉਹ ਬੋਇਲ ਕਰਕੇ ਰੱਖ ਲਈ ਆ।
ਫੇਰ ਹਨਾ ਪਿਆਜ਼ ਵੀ, ਕਿਉਂਕਿ ਅੱਜ ਅਸੀਂ ਦੇਣੀ ਆ ਪਾਰਟੀ ਨਿਆਣਿਆਂ ਨੂੰ, ਬਣਾ ਕੇ ਰੱਖ ਲੈਂਦੇ ਆ।
ਠੀਕ ਆ।
ਹਾਂਜੀ ਕਰਦੇ ਕੀ ਹੋਇਆ?
ਪੈਰ ਗੰਦੇ ਆ, ਗਲੀਆਂ 'ਚ ਬਹੁਤ ਗੰਦ ਆ।
ਵਾਕਈ ਬਹੁਤ ਗੰਦ ਆ ਗਲੀਆਂ 'ਚ।
ਤੇ ਆ ਇੱਧਰ ਹੁਣ ਆਪਾਂ ਲੱਗਿਆ ਤੜਕਾ ਭੁੰਨਣ ਪਹਿਲਾਂ।
ਹੈ ਹਾਂ, ਪਹਿਲਾਂ ਤੜਕਾ ਲਾ ਲਈਏ।
ਠੀਕ ਆ, ਤੇ ਉੱਧਰ ਚਾਂਪ ਵੀ ਬੋਇਲ ਕਰ ਲਈ ਆ।
ਇਹ ਹੈਗੀ ਆ butter chaap, butter masala chaap ਆ ਹੋ ਜਵੇ ਤੇ ਇਹਦੇ ਵਿੱਚ ਬਟਰ ਪਾਵਾਂਗੇ ਥੋੜਾ ਜਿਹਾ।
Butter chaap, butter masala chaap. ਠੀਕ ਹੈ, ਲਿਆਵਾਂ ਬਟਰ?
ਹੋਰ
ਆ ਡਿੱਗ ਨਾ ਜਾਵੇ ਥੱਲੇ। ਲੈ ਕੇ ਆਉਂਦੀ ਹਾਂ।
ਆ ਜਿੱਥੇ ਕੱਪ ਰੇਤਾ ਸਿੱਟੀ।
ਸੁੱਕੇ ਮਸਾਲੇ। ਏ ਕਰਾਂਗੇ ਪਾਰਟੀ ਨਿਆਣਿਆਂ ਨੂੰ। ਮੈਂ ਕਿਹਾ ਬਣਾ ਕੇ ਰੱਖ ਲਈਏ, ਟਾਈਮ ਵੀ ਲੱਗਣਾ ਆ ਨਾ ਇਹਨੂੰ ਬਣਨ ਨੂੰ ਵੀ। ਹਲੇ ਫਰਾਈ ਕਰਨੀ ਆ ਮੈਂ ਪਹਿਲਾਂ। ਮੈਂ ਕਿਹਾ ਤੜਕਾ ਭੁੰਨ ਕੇ ਨਾ ਇਹ ਰੱਖ ਦੇਵਾਂ। ਤੇ ਇੱਧਰ ਸਮਾਨ ਤਿਆਰ ਕਰ ਲਿਆ ਆ, ਕਾਜੂ, ਟਮਾਟਰ ਤੇ ਇਹਨਾਂ ਦੀ ਵੀ ਉਹ ਇੱਕ ਪੀਸ ਬਣਾ ਕੇ ਰੱਖ ਲਿਆ ਹੈ। ਪਿਆਜ਼ ਭੁੰਨ ਲਈ। ਟਾਈਮ ਕਿੰਨਾ ਹੋਇਆ ਹੈ ਪਤਾ ਕੁਛ?
1:30 ਵੱਜ ਗਏ।
1:30 ਵੱਜ ਗਿਆ।
ਹੂੰ, ਡੇਢ ਮਤਲਬ ਬਾਹਰਲੀ ਘੜੀ ਤੇ 1:30 ਵੱਜਾ, ਉਹਦਾ 1:15 ਹੋਇਆ ਹੋਣਾ।
ਅੱਛਾ, ਚਲੋ ਆਪਾਂ ਇਹਨਾਂ ਨੂੰ ਰੈਸਪੀ ਦਿੱਤੀ ਹੋਈ ਹੈ ਪਹਿਲਾਂ।
ਹਾਂਜੀ, ਠੀਕ ਹੈ। ਲਓ ਜੀ, ਇੱਧਰ ਚੈੱਕ ਕਰੋ ਤੁਸੀਂ ਗ੍ਰੇਵੀ।
ਓਏ, ਹੁਣ ਤਾਂ ਗਾੜੀ ਹੋਣੀ ਆ ਇਹ, ਘੱਟ ਕੀਤੀ ਆ।
ਹਲੇ ਤਾਂ ਗਾੜੀ ਹੋਣੀ, ਹਲੇ ਤਾਂ ਵਿੱਚ ਉਹ ਪੈਣੇ ਆ ਚਾਪ ਜਿਹੜੀ ਮੈਰੀਨੇਟ ਕਰਕੇ।
ਉਹ ਮੈਰੀਨੇਟ ਕਰਕੇ ਰੱਖੀ ਹੋਈ ਆ, ਫਿਰ ਬਾਅਦ ਚ ਪਾਉਣੇ ਆ ਉਹ ਵਿੱਚ। ਪਹਿਲਾਂ ਮੈਂ ਕਿਹਾ ਛੱਡ ਜਵੇ ਘਿਓ ਘਿਓ ਹਨਾ।
ਹੋਰ ਕੀ।
ਚਲੋ ਜੀ, ਚਾਹ ਪੀ ਲਈਏ ਨਾਲੇ ਫਿਰ।
ਹੋਰ ਇੱਧਰ ਬਣਦੀ ਪਈ ਆ ਚਾਹ ਤੇ ਆ ਵੀ ਕਰ ਦੋ ਗੈਸ ਬੰਦ।
ਘੁੱਟ।
ਚਲੋ ਜੀ, ਪੀ ਲਈਏ ਚਾਹ ਚੂਹ ਤੇ ਤੁਹਾਨੂੰ ਫਾਈਨਲ ਬਣਾ ਕੇ ਫਿਰ ਦਿਖਾਉਣੇ ਆ।
ਲਓ ਜੀ, ਇਹਦੇ ਵਿੱਚ ਪਾਇਆ ਹੁਣ ਬਟਰ, ਥੋੜੀ ਜਿਹੀ ਛੱਡ ਦੇਵੇ ਇਹ ਘਿਓ।
ਠੀਕ ਹੈ, ਚਲੋ।
ਹਾਂਜੀ, ਆ ਗਿਆ ਮੇਰਾ ਮੁੰਡਾ। ਆ ਜਾ ਫਿਰ, ਆ ਮੇਰਾ ਪੁੱਤੂ, ਇੱਕ ਮਿੱਠੂ ਚਿੱਟੂ ਕਰ ਲਾ। ਆ ਗਏ ਜੀ
ਹੋਰ ਆ ਗਏ, ਅੱਜ ਸੱਪ ਆ ਗਿਆ ਸਕੂਟਰੀ ਥੱਲੇ।
ਸਕੂਲ ਹੈ ਫੇਰ ਮਰ ਗਿਆ
ਆਹ ਤੇ ਕੀ ਪਤਾ ਨਹੀਂ, ਉਹ ਸੜਕ ਤੇ ਐਡਾ ਕੁ ਸੀਗਾ, ਐਡਾ ਕੁ ਸੀਗਾ ਛੋਟਾ ਬੱਚਾ ਜਿਹਾ।
ਸੜਕ। ਹਾਂ,
ਉਹ ਹੈਗਾ ਵੀ ਉਹ ਜਿੱਦਾਂ ਨਾ ਗ੍ਰੇ ਜਿਹੇ ਰੰਗ ਦਾ ਸੀਗਾ, ਦਿਸਿਆ ਨਹੀਂ ਸੜਕ ਦੇ ਉੱਤੇ।
ਪਲਕ ਨਾਲ ਸੀਗੀ?
ਨਹੀਂ, ਉਹ ਜਦੋਂ ਇੱਕਦਮ ਲੱਗੇ ਤੇ ਲੱਗੇ ਤਾਂ ਪਤਾ ਲੱਗ ਹੀ ਜਾਂਦਾ ਵੀ ਲੱਗੇ ਅੱਗੇ ਬਿਲਕੁਲ।
ਦੇਖਿਆ ਕਿੱਦਾਂ ਫੇਰ ਤੁਸੀਂ? ਫਿਰ ਨਹੀਂ ਪਤਾ ਲੱਗਿਆ ਹਨਾ।
ਉਹ ਬ੍ਰੇਕ ਲੱਗਣੀ ਨਹੀਂ ਸੀ ਤੇ ਉਹ ਲੰਘ ਗਿਆ ਉੱਪਰ ਦੀ ਉਹਦੇ।
ਚਲੋ,
ਉਹ ਤਾਂ ਮੈਨੂੰ ਲੱਗਦਾ ਉਹ ਹਲਕਾ ਹਲਕਾ ਜਿਹਾ ਹਿੱਲਦਾ ਸੀਗਾ, ਜਿੱਦਾਂ ਪਹਿਲਾਂ ਵੀ ਕੋਈ ਸਕੂਟਰ ਮੋਟਰਸਾਈਕਲ ਲੰਘ ਗਿਆ ਹੋਣਾ ਉੱਪਰ ਦੀ ਉਹਦੇ, ਬੱਚਾ ਜਿਹਾ ਸੀ ਨਾ।
ਜੇ ਦਵਾਈ ਦੂਈ ਖਾ ਕੇ ਆਇਆ ਹੋਊਗਾ।
ਆਹੋ
ਖੇਤਾਂ 'ਚੋਂ ਨਿਕਲਿਆ ਉਹਨੇ ਝੋਨਿਆਂ ਝੋਨਿਆਂ ਦੇ ਵਿੱਚ, ਪਰ ਹੁਣ ਤਾਂ ਝੋਨੇ ਹੀ ਪੱਕੇ।
ਆਹੋ, ਉੱਥੋਂ ਹੀ ਨਿਕਲਿਆ ਉਹਨਾਂ ਨੇ ਖੇਤਾਂ ਤੋਂ, ਕਿਉਂਕਿ ਜਾਈਦਾ ਵੀ ਸਾਈਡ ਰੋਡ ਥਾਣੀ ਆ ਨਾ, ਉਹਦੇ ਕਰਕੇ।
ਹਾਂਜੀ ਭੈਣ ਜੀ, ਕਿੱਦਾਂ? ਹਾਂ, ਕਿੱਦਾਂ ਪੁੱਤ ਵੇ, ਠੀਕ ਆ? ਆਏ ਹਾਏ, ਮੈਂ ਜਾ ਮੈਂ ਤੇਰੀ ਬਣਾਈ ਚੀਜ਼ ਜਿਹੜੀ ਕਹਿ ਗਈ ਸੀ।
ਪੁੱਛ ਲਿਆ ਇਹਨੇ ਮੈਨੂੰ ਪਹਿਲੇ ਰਸਤੇ 'ਚ, ਕਹਿੰਦੀ ਮੰਮੀ ਨੇ ਕੀ ਬਣਾਇਆ।
ਚਲੋ ਜੀ, ਬਣੇ ਰਹੀਓ ਬਲੌਗ ਦੇ ਨਾਲ, ਮਿਲਦੇ ਆ ਜੀ ਤੁਹਾਨੂੰ ਅਸੀਂ। ਹਾਂਜੀ, ਇੱਕ ਪਾਰਸਲ ਆਇਆ ਆ, ਇਹ ਅਸੀਂ ਮੰਗਾਇਆ ਸੀ ਐਮਾਜ਼ਨ ਤੋਂ।
ਐਮਾਜ਼ੋਨ
ਇਹ ਐਮਾਜ਼ਨ ਤੋਂ ਮੰਗਾਇਆ ਸੀ ਗਰਮ ਮਸਾਲਾ। ਦੇਖਣਾ ਆ ਪਹਿਲਾਂ ਇਹ ਕਿੱਦਾਂ ਦਾ ਨਿਕਲਦਾ ਆ ਮਸਾਲਾ।
ਇਹ ਮੰਗਾਇਆ, ਸੁੱਕਾ ਮਸਾਲਾ ਮੰਗਾਇਆ ਸੀਗਾ। ਇਹ ਦੇਖੋ ਕਿਹੜਾ ਨਿਕਲਦਾ ਸਬੂਤਾ।
ਸਬੂਤਾ ਸਬੂਤਾ, ਹਾਂ, ਸਾਬੁਤ, ਸਬੂਤਾ ਨਹੀਂ, ਸਾਬੁਤ, ਸਾਬੁਤ ਪੀਸਿਆ ਆ।
ਸਾਬੂਤ ਪਤਾ ਨਹੀਂ ਲੱਗਦਾ ਤਾਂ ਪੀਸਿਆ
ਹੈ, ਮੈਨੂੰ ਦੇ ਦੇ ਪਾਣੀ ਸਾ ਬਿਲ ਚ ਦੇ ਦੇ ਆਪਣੇ ਰੈਬਰ ਚ।
ਮੰਗਾਇਆ ਤਾਂ ਦੂਜਾ ਸੀਗਾ
ਮੰਗਾਇਆ ਤਾਂ ਸਾਬਤ ਸੀਗਾ ਮਸਾਲਾ ਵੀ।
ਜੋ ਪੀਸਿਆ, ਜੋ ਪੀਸਿਆ ਵਰਤ ਲਿਓ।
ਚਲੋ ਦੇਖ ਲਓ, ਇਹ ਕੰਪਨੀ ਕਿਹੜੀ ਕਿਹੜੀ ਦਾ ਆ?
ਆਹ ਪੀਸਿਆ ਆ ਗਿਆ।
ਮੈਂ ਤੁਹਾਨੂੰ ਦੱਸਿਆ ਨਾ, ਪੀਸੀਆਈ ਆਂਦਾ ਆ।
ਪਰ ਮੈਂ ਸਾਬਤ ਲਿਖਿਆ ਸੀਗਾ, ਉਹਨਾਂ ਨੇ ਸਾਬਤ ਦਿਖਾਏ ਆ।
ਇਹ ਵਾਪਸ ਕਰ ਸਕਦੇ?
ਰੱਖਿਆ, ਪੀ ਲਿਓ।
ਪਰ ਸਾਡੇ ਵਰਤਣਾ ਕੀ 100 ਰੁਪਏ ਦਾ।
ਇਹ ਕਿੰਨੇ ਦਾ ਆ? ਚਲੋ ਦਿਖਾਈਓ ਡੱਬੀ। ਇਹ ਕੁਛ ਨਹੀਂ। ਆ ਦੇਖੋ ਜੀ, ਅਸੀਂ ਐਦਾਂ ਸਾਬਤ ਮੰਗਵਾਇਆ ਸੀ, ਐਦਾਂ ਸਾਬਤ ਰਾਇਲ ਗਰਮ ਮਸਾਲਾ, ਗਰਮ ਮਸਾਲਾ, artificial colour, artificial colour, no artificial colour.
No Artificial colour.
ਇਹ ਕਿਹੜੀ ਕੰਪਨੀ ਦਾ ਆ? ਰਾਇਲ ਗਰਮ ਮਸਾਲਾ। ਤੁਸੀਂ ਦੇਖੋ ਤਾਂ ਆਪਣੇ ਉਹਦੇ ਵਿੱਚ ਕੀ ਤੁਸੀਂ ਇਹ ਸਬੂਤਾ ਕਿਹਾ ਸੀ, ਕੀ ਕਿਹਾ ਸੀਗਾ?
ਕਿਹਾ ਸੀਗਾ ਸਬੂਤਾ ਨਹੀਂ ਪਤਾ ਲੱਗਦਾ।
ਚਲੋ ਜੀ, ਬਣੇ ਰਹੀਓ ਜੀ।
ਲਓ ਜੀ, ਟਾਈਮ ਹੋ ਗਿਆ 8:30 ਤੇ ਸਾਨੂੰ ਲੱਗ ਗਈ ਆ ਭੁੱਖ, ਤੇ ਅਸੀਂ ਤਾਂ ਲੱਗਿਆ ਜੀ ਹੁਣ ਰੋਟੀ ਪਾਣੀ ਦਾ ਕੰਮ ਕਰਨ ਆਪਣਾ। ਤੇ ਇਹਨਾਂ ਨੂੰ ਪੁੱਛਿਆ, ਇਹ ਕੀ ਕਹਿੰਦੇ, ਰੋਟੀ ਪਕਾ ਕੇ ਰੱਖ ਦਿਓ।
ਕਹਿੰਦਾ ਫਿਰ ਆ ਜਾ, ਖਾ ਕੇ ਖਾ ਲੈਂਦੇ। ਮੈਂ ਕਿਹਾ ਖਾਣੀ ਤਾਂ ਖਾ ਲਓ, ਕੰਮ ਨਿਬੇੜੋਗੇ, ਪਕਾ ਕੇ ਰੱਖ ਲਓ, ਮੁੜ ਕੇ ਤੁਸੀਂ ਕਦੋਂ ਸਮਾਨ ਪਾਣਾ ਆ?
ਇਹ ਫੇ ਕਾਦੀ? ਨਹੀਂ ਨਹੀਂ, ਜਦੋਂ ਤੁਹਾਨੂੰ ਸਾਰਿਆਂ ਨੂੰ ਕਿਹਾ ਵੀ ਡਿਨਰ ਰਾਤ ਨੂੰ ਕਰਨਾ ਸਾਰਿਆਂ ਨੇ ਤੇ ਸਾਰੇ ਇਕੱਠੇ ਆਉਣਗੇ ਤੇ ਫੇਰ ਹੀ ਹੋਊਗਾ, ਫੇਰ ਇਹਦਾ ਕੀ ਫਾਇਦਾ ਹੈਗਾ ਆ? ਤੁਸੀਂ ਇਦਾਂ ਕਰੋ, ਆਪਣੀ ਰੋਟੀ ਲਾਓ, ਆਪਾਂ ਖਾਈਏ ਪੀਏ। ਇਹ ਸਾਲੇ ਜਦੋਂ ਦੇਖਣਗੇ ਆਪੀ ਦੇਖੀ ਜਾਊਗੇ ਆ, ਪਕਾ ਕੇ ਛੱਡ ਦਿਓ। ਇਹ ਨਹੀਂ, ਇਹਨਾਂ ਦਾ ਨਹੀਂ ਹੋ ਸਕਦਾ ਡਿਨਰ ਡੁਨਰ ਵਾਲਾ ਕੰਮ ਕਦੇ ਵੀ। ਤੇ ਸਾਲੇ ਸ਼ਾਮ ਨੂੰ ਲੇਟ ਖਾਂਦੇ ਆ ਤੇ ਇਹਨਾਂ ਨੇ ਕਿੱਥੋਂ ਖਾਣੀਆਂ ਹੈਗੀਆਂ ਟਾਈਮ ਨਾਲ ਰੋਟੀਆਂ? ਤੁਸੀਂ ਆਪਣੀ ਪਕਾਓ ਰੋਟੀ ਰਾਟੀ ਤੇ ਆਪਾਂ ਖਾਈਏ, ਭੁੱਖ ਬਹੁਤ ਲੱਗੀ ਹੋਈ ਆ। ਲਓ ਜੀ, ਇੱਧਰ ਸਾਡੀ ਚਾਂਪ, ਕੀ ਬਾਤ ਹੈ।
ਗਰਮ ਕਰਕੇ ਰੋਟੀ ਫਿਰ ਮੈਂ।
ਹੋਰ ਉਹ ਮਨਪ੍ਰੀਤ ਨੇ ਕਰ ਲੈਣੀ, ਆ ਕੇ ਆ ਗਈ ਮਨਪ੍ਰੀਤ ਬਸ। ਲਓ ਜੀ, ਬਣਾਓ ਰੋਟੀ ਪਾਣੀ ਤੇ ਫਿਰ ਆਪਾਂ ਖਾਂਦੇ ਆ ਜੀ। ਅੱਜ ਅਸੀਂ ਮਿੱਠਾ ਵੀ ਲੈ ਕੇ ਆਏ ਆ, ਬਾਅਦ ਚੋਂ ਖਾਵਾਂਗੇ ਮਿੱਠਾ। ਬਰਫੀ ਲੈ ਕੇ ਆਏ ਆ ਜੀ, ਸਾਡੇ ਇੱਥੇ ਰਾਮ ਦੀ ਬੜੀ ਮਸ਼ਹੂਰ ਆ, ਤੇ ਨਾਲ ਲੈ ਕੇ ਆਏ ਜੀ ਗੁਲਾਬ ਜਾਮਣਾ ਤੇ ਨਾਲ ਬੁੱਲ ਪਾਟੇ ਵਾਲੇ ਗੁਲਾਬ ਜਾਮਣਾ ਹਨਾ, ਮਿਕਸ ਕਰਾ ਕੇ। ਚਲੋ ਬਣੇ ਰਹੀਓ ਵਲੌਗ ਨਾਲ ਜੀ। ਰੋਟੀ ਸਾਡੀ ਬਣ ਰਹੀ ਹੈ ਜੀ ਪੁੱਠੇ ਤਵੇ ਵਾਲੀ, ਇਹ ਤੰਦੂਰੀ ਰੋਟੀਆਂ ਬਣ ਰਹੀਆਂ ਜੀ। ਲਿਆਓ ਜੀ ਇੱਧਰ ਦਿਖਾਈਏ ਕਿੱਥੇ ਆ। ਲਓ ਜੀ, ਇੱਧਰ ਬਣ ਗਈਆਂ ਜੀ ਤੇ ਹੁਣ ਆਪਾਂ ਖਾਂਦੇ ਆ ਜੀ। ਤੇ ਇਹਨਾਂ ਨੂੰ ਸ਼ੋਕਰੇ ਸ਼ਾਕਰਾਂ ਨੂੰ ਛੱਡੋ ਪਰ ਇਹਨਾਂ ਦਾ ਕੋਈ ਭਰੋਸਾ ਨਹੀਂ ਕਦੋਂ ਇਹਨਾਂ ਨੇ ਆਉਣਾ ਆ। ਤੇ ਹਾਂਜੀ ਆਜੋ, ਬਣ ਗਈ ਰੋਟੀ, ਖਾਈਏ ਫੇ ਕਰਦੇ ਆ। ਚਲੋ ਆਜੋ। ਲਓ ਜੀ, ਆਪਾਂ ਖਾਈਏ। ਅੰਦਰ ਪਹੁੰਚ ਗਿਆ ਸਮਾਨ ਸਾਡਾ, ਸ਼ੁਰੂ ਹੋ ਗਿਆ ਜੀ। ਤੇ ਬਣੇ ਰਹੀਓ ਬਲੌਗ ਨਾਲ, ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆ ਜੀ। ਜੀ ਸਾਡੀ ਆ ਗਈ ਆ ਜੀ ਚਾਂਪ ਦੀ ਸਬਜ਼ੀ, ਦੇਖੋ ਜੀ ਕਿੱਡੀ ਘੈਂਟ ਲੱਗ ਰਹੀ ਆ, ਤੇ ਨਾਲ ਤੰਦੂਰੀ ਰੋਟੀਆਂ। ਤੇ ਲਓ ਜੀ, ਮੈਂ ਤਾਂ ਮਨਪ੍ਰੀਤ ਲੱਗੇ ਆ ਖਾਣ, ਬਾਕੀ ਸਾਰੇ ਜਿੱਥੇ ਮਰਜ਼ੀ ਜਾਣਾ, ਖਾਣੀ ਖਾਣ, ਨਹੀਂ ਖਾਣੀ ਨਾ ਖਾਣ।
ਡਰਾਮੇ ਕਰੀ ਜਾਂਦੇ, ਕਹਿੰਦੇ ਅਸੀਂ ਆਏ ਆਏ ਐ ਨਹੀਂ। ਮੈਂ ਕਿਹਾ ਬਣਾ ਲਓ, ਹੁਣ ਅਸੀਂ ਕਰੀਏ।
ਆਹ ਚੱਲ ਰਹਿਣ ਦੇ, ਛੱਡ ਪਰੇ ਉਹਨਾਂ ਨੂੰ, ਆਣਗੇ ਖਾ ਲੈਣਗੇ ਆਪੇ, ਨਹੀਂ ਖਾਣਗੇ ਨਾ ਸਹੀ ਆ।
ਐਵੇਂ ਨਖਰੇ ਖਾਓ ਤੁਸੀਂ ਖਾਣੇ।
ਆਹ ਨਖਰੇ ਕਰੀ ਜਾਂਦੇ ਆ ਵੀ ਬਿਨਾਂ ਗੱਲੋਂ। ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਲੋ ਜੀ, ਹੁਣ ਆਪਣਾ ਰਿਵਿਊ ਦਿਓ।
ਬਹੁਤ ਕੰਮ ਆ ਬਈ।
ਏ
ਕਹਿੰਦੇ ਓਕੇ।
ਹੈਂ?
ਓਕੇ।
ਖਾ ਲਾ ਹੈ ਢਾਬੇ ਫੇਲ ਖੋਲੇ ਢਾਬਾ। ਹਾਂ, ਚਲੋ ਚਲੋ, ਖਾਓ ਫਿਰ।
ਜੀ ਟਾਈਮ ਹੋ ਗਿਆ ਜੀ 11 ਤੇ ਆਪਾਂ ਲੱਗੇ ਹਾਂ ਜੀ ਇੱਧਰ ਦੇਖਣ ਮੂਵੀ ਸਾਇਲੈਂਸ। ਤੇ ਹਾਂਜੀ, ਕਰੋ ਜੀ ਬਲੌਗ the and.
ਕੋਠੇ ਘੁੰਮਦੇ ਨਾ ਨਿਆਣੇ।
ਉਹੀ ਘੁੰਮਦੇ ਫਿਰਦੇ ਆ ਦਗੜ ਦਗੜ ਦਗੜ।
ਕਰਦੇ ਹਾਂ ਅੱਜ ਦੇ ਵਲੌਗ ਦਾ ਇੱਥੇ ਹੀ ਐਂਡ। ਫਿਰ ਮਿਲਦੇ ਹਾਂ ਕੱਲ ਤੁਹਾਨੂੰ ਇੱਕ ਨਵੇਂ ਵਲੌਗ 'ਚ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡਾ ਵਲੌਗ, ਅੱਜ ਦਾ ਵਲੌਗ ਕਿੱਦਾਂ ਲੱਗਾ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.